ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰ ਕਰਕੇ ਪਵਿੱਤਰ ਹੋ ਜਾਂਗੇ, ਪਰ ਸਮਝ ਨਹੀਂ ਹੈ ਤੀਰਥ ਇਸ਼ਨਾਨ ਜਿਹੜਾ ਉਹ ਤੁਹਾਡੇ ਸਰੀਰ ਨੂੰ ਧੋ ਸਕਦਾ ਹੈ, ਉਹ ਮਨ ਨੂੰ ਥੋੜ੍ਹੀ ਧੋ ਸਕਦਾ ਹੈ। ਸਾਹਿਬ ਜੀ ਨੇ ਤੇ ਸਾਰੀ ਗੱਲ ਦੱਸ ਦਿੱਤੀ ਜਪਜੀ ਸਾਹਿਬ ਦੀ ਬਾਣੀ ਵਿੱਚ, ਭਰੀਐ ਹੱਥ ਪੈਰ ਤਨ ਦੇਹ, ਕਹਿੰਦੇ ਸਰੀਰ ਮਲੀਨ ਹੋ ਜਾਵੇ ਨਾ ਦੇਹੀ, ਪਾਣੀ ਧੋਤੈ ਉਤਰਸ ਖੇਹ, ਕਹਿੰਦੇ ਪਾਣੀ ਦੇ ਨਾਲ ਧੋ ਲਓ ਤੇ ਸਾਫ਼ ਹੋ ਜਾਏਗੀ। ਮੂਤ ਪਲੀਤੀ ਕੱਪੜ ਹੋਏ, ਮਲ ਮੂਤਰ ਨਾਲ ਕੱਪੜਾ ਖਰਾਬ ਹੋ ਜਾਵੇ ਤੇ ਫਿਰ ਕਿੱਦਾਂ ਧੋਗੇ? ਇਕੱਲੇ ਪਾਣੀ ਨਾਲ ਨਹੀਂ। ਦੇ ਸਾਬੂਣ ਲਈਐ ਉਹ ਧੋਏ, ਫਿਰ ਪਾਣੀ ਦੇ ਨਾਲ ਸਾਬਣ ਦੀ ਵੀ ਸਹਾਇਤਾ ਲੈਣੀ ਪਏਗੀ। ਚਲੋ ਇਹ ਤਾਂ ਕੱਪੜਾ ਜਿਹੜਾ ਪਾਣੀ ਨਾਲ, ਸਾਬਣ ਨਾਲ ਤੇ ਸਰੀਰ ਵੀ ਇਹ ਸਾਫ਼ ਹੋ ਗਏ, ਤੇ ਹੁਣ ਮੱਤ ਮੈਲੀ ਹੋਈ ਹੈ ਤੇ ਉਹਨੂੰ ਕਿੱਦਾਂ ਧੋਗੇ? ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਮੱਤ ਪਾਪਾਂ ਨਾਲ ਭਰੀ ਹੋਈ ਹੈ ਉਹ ਨਾਮ ਦੇ ਨਾਲ ਜਦੋਂ ਪਿਆਰ ਦੇ ਨਾਲ ਜਪੋਗੇ ਨਾ ਸਤਿਨਾਮ ਵਾਹਿਗੁਰੂ, ਤੇ ਜਿਹੜੀ ਪਾਪਾਂ ਨਾਲ ਮੈਲੀ ਮੱਤ ਹੈ ਉਹ ਵੀ ਉੱਜਲ ਹੋ ਜਾਏਗੀ, ਉਹ ਵੀ ਧੁੱਪ ਜਾਏਗੀ। ਇੱਕ ਥਾਂ ਤੇ ਕਹਿੰਦੇ ਅਹਮ ਬੁੱਧ ਮਨ ਪੂਰ ਥੰਧਾਈ, ਸਾਡੇ ਮਨ ਨੂੰ ਵੀ ਵਿਕਾਰਾਂ ਦੀ ਥੰਧਾਈ ਲੱਗ ਗਈ, ਤੇ ਹੁਣ ਇਹ ਕਿੱਦਾਂ ਤੀਰਥਾਂ ਤੇ ਇਸ਼ਨਾਨ ਕਰੀ ਜਾਵੇ ਕੋਈ, ਮੇਰਾ ਮਨ ਪਵਿੱਤਰ ਹੋ ਜਾਏਗਾ, ਤੇ ਕਿੱਥੋਂ ਹੋਣਾ ਹੈ? ਨਹੀਂ ਹੋਣਾ। ਤੀਰਥਾਂ ਤੇ ਇਸ਼ਨਾਨ ਕਰਕੇ ਤਨ ਤਾਂ ਪਵਿੱਤਰ ਹੋ ਸਕਦਾ ਹੈ, ਪਰ ਮਨ ਨਹੀਂ। ਤੇ ਮਨ ਦੀ ਜਿਹੜੀ ਥੰਧਾਈ ਲੱਗੀ ਵਿਕਾਰਾਂ ਦੀ ਕਿੱਦਾਂ ਉਤਰੇਗੀ? ਹਉਮੈ ਦੀ, ਅਹਮ ਬੁੱਧ। ਹੁਣ ਮੱਤ ਵੀ ਜਿਹੜੀ ਉਹ ਵਿਕਾਰਾਂ ਦੀ ਥੰਧਾਈ ਨਾਲ ਮੈਲੀ ਹੋ ਗਈ ਤੇ ਮਨ ਵੀ ਮੈਲਾ ਹੋ ਗਿਆ। ਕਹਿੰਦੇ ਸਾਧ ਧੂਰ ਕਰ ਸੁਧ ਮਜਾਈ, ਉਹ ਕਿਸੇ ਸਾਧੂ ਸੰਤ ਦੀ ਚਰਨ ਧੂੜ ਨਾਲ ਲੱਥਣੀ ਹੈ। ਭਾਵ ਕਿਸੇ ਜੁੜੇ ਹੋਏ ਦੀ ਸੰਗਤ ਕਰੋਗੇ ਤੇ ਉੱਥੇ ਨਾਮ ਜਪਿਆ ਜਾ ਰਿਹਾ ਤੇ ਤੁਸੀਂ ਵੀ ਜਪਣ ਲੱਗ ਪਓਗੇ, ਕੰਨਾਂ ਦੇ ਨਾਲ ਸੁਣਨ ਲੱਗ ਪਓਗੇ। ਇਸ ਤਰ੍ਹਾਂ ਜਦੋਂ ਨਾਮ ਦੇ ਨਾਲ ਬੰਦਾ ਜੁੜ ਗਿਆ ਤੇ ਫਿਰ ਮਨ ਪਵਿੱਤਰ ਹੁੰਦਾ ਹੈ। ਬਾਣੀ ਪੜ੍ਹ ਕੇ ਨਾਮ ਜਪ ਕੇ ਹੀ ਮਨ ਪਵਿੱਤਰ ਹੋਣਾ। ਤੇ ਗੁਰੂ ਸਾਹਿਬ ਜੀ ਕਹਿੰਦੇ ਹੇ ਪ੍ਰਭੂ ਤੇਰਾ ਨਾਮ ਸਰੋਵਰ ਮੇਰੇ ਵਾਸਤੇ। ਸਰੋਵਰ ਕਿਹੜਾ ਏ? ਨਾਮ ਰੂਪੀ ਸਰੋਵਰ। ਮੇਰੇ ਵਾਸਤੇ ਸ਼ਾਸਤਰ ਵੇਦ ਸਿਮਰਤੀਆਂ ਦੀ ਵਿਚਾਰ ਹੈ।
ਭਾਵ ਮੈਂ ਤੇਰੇ ਨਾਮ।